ਮੈਂ ਇੱਕ ਵੀਡੀਓ ਬੰਦੀ ਬਣਾ ਬੈਠਾ ਹਾਂ ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਨੂੰ ਦਿਖਾ ਦਿਆਂਗਾ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਣਾ ਵੀ ਮੈਂ ਉਸ ਨੂੰ ਪੁੱਛਾ ਜਣਾ ਗੁਰੂ ਘਰ ਵੜ ਕੇ ਕਹਿ ਦੋ ਬਾਬੇ ਵੱਡੇ ਨੂੰ ਮੰਨਦੇ ਹੋ ਆਪਣੇ ਬੱਚਿਆਂ ਦੀ ਸੌਂਹ ਕਰਕੇ ਕਹੋ ਵੀ ਤੁਹਾਡਾ ਨਾ ਮੇਰੇ ਕੋਈ ਟਕਰਾਅ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਨਾ ਮੈਨੂੰ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਹ ਪਾਣੀ ਚਲ ਜਾ ਆਪਿਓ ਨੇ ਚੰਪੰਦੇ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉੱਥੋਂ ਆਪਾਂ ਸੇਫ ਨਿਕਲ ਗਿਆ। ਪਿੱਛੇ ਮੇਰੇ ਕੌਫ ਕੀਤਾ ਮੈਨੂੰ ਬਾਰਨ ਦੀ ਕੋਸ਼ਿਸ਼ ਕੀਤੀ। ਤੇ ਮੈਂ ਉੱਥੋਂ 1 ਕਰੋੜ ਕੋਕਰੀ ਹੋਇਆ ਚਲ ਜਾਨੀ ਕੀਆ ਮੈਂ ਉੱਥੋਂ ਬਾਹਰ ਨਿਕਲ ਗਿਆ। ਨਿਕਲ ਕੇ ਤੇ ਮੈਂ ਆਪਦੀ ਸੇਫ ਜਗ੍ਹਾ 'ਚ ਲੱਗਿਆ। ਇਹਨ ਮੈਨੂੰ ਨਾ ਦੱਸ ਦਿੱਤਾ ਸੀ ਪੁਲਸ ਵਾਲਿਆਂ ਨੇ ਵਿਚੇ ਰਾਤ ਇੰਕਾ ਉਪਰ ਕਰਨਾ ਇੱਕ ਐਮਐਨ ਰਫੜਨ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ 5 4 500 ਪੁਲਸ ਵਾਲਾ ਵਿਚੀ ਵਿਕਰਮ ਪ੍ਰਾਹਾਰ ਸਾਡਾ ਭਰਾ ਦੇ ਗੈਂਗ ਸਟਾਰ ਸ਼ੋਅ ਕਰਕੇ ਨੂੰ ਵੀ ਇਹਨੇ ਲੋਕਾਂ ਨੇ ਕਿਹਾ ਵਾਕਿਆ ਭੱਜ ਜੇ ਉਹ ਚਲਾਤਾ ਜੇ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਵਖਾਤਾ ਗਿਆ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਸੌਂਖਾਓ ਬਸ ਇੱਕੋ ਗੋਲੀ ਚਲਾਈਏ ਅਸੀਂ ਤਾਂ ਨਾਲ ਹੱਥੋਂ ਪਾਈ ਹੋਏ ਆਂ ਕਿਉਂ ਐਵੇਂ ਝੂਠ ਬੋਲਦੇ ਹੋ ਮੈਂ ਭਾੜੀ ਸਭ ਤੋਂ ਵੱਧ ਕਦਰ ਕਰਦਾ ਰਿਆਂ ਕੋਲ ਸਾਲਾ ਦੀ ਪਰ ਤੁਸੀਂ ਇਹ ਘਟ ਘਟਿਆ ਹਰ ਤੱਕਾਤੇ ਆਏ ਹੋ ਇੱਕ ਨਾ ਕਰੋ ਕੋਈ ਫਾਇਦਾ ਨਹੀਂ ਮੈਂ ਇੰਨਾ ਹੀ ਕੁਝ ਕਹਿਣਾ ਵੀ ਲੋਕਾਂ ਨੇ ਤੋਂ ਭੱਜ ਜਾਣਾ ਐਮਐਲਏ ਜਾਜੋ ਸਿਮਰ ਨੇ ਜਗਰਾਂ ਨੂੰ ਬੁਲੀ ਹੋ ਚੁੱਕਾ